ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਡਾ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਦਿਨੇ ਮਿਲਦੇ ਹਾਂ ਜੀ, ਦੇਖਦੇ ਹਾਂ ਕੀ ਕੀ ਕੰਮ ਕਰਨੇ ਨੇ ਤੇ ਹੋਰ ਕੀ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ, ਜੋ ਵੀ ਹੋਊਗਾ ਸਾਰਾ ਦਿਖਾਵਾਂਗੇ। ਤੇ ਮਿਲਦੇ ਹਾਂ ਜੀ ਆਪਾਂ ਦਿਨੇ ਅੱਜ ਜੀ। ਤੇ ਅੱਜ ਹੈਗੀ ਜੀ ਮੁਸਲਮਾਨ ਭਰਾਵਾਂ ਦਾ ਪਵਿੱਤਰ ਤਿਉਹਾਰ ਈਦ, ਤੇ ਸਾਰੇ ਮੁਸਲਿਮ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਈਦ ਮੁਬਾਰਕ। ਸਵੇਰੇ ਮੈਂ ਭੁੱਲ ਗਿਆ ਸੀ ਬੋਲਣਾ ਜਦੋਂ ਬਲੌਗ ਸ਼ੁਰੂ ਕਰਿਆ, ਤੇ ਹੁਣ ਯਾਦ ਆਇਆ ਵੀ ਅੱਜ ਈਦ ਹੈਗੀ। ਤੋ ਸਾਰਿਆਂ ਨੂੰ ਮੇਰੇ ਵੱਲੋਂ ਈਦ ਦੀਆਂ ਲੱਖ ਲੱਖ ਮੁਬਾਰਕਾਂ। ਤੇ ਲਓ ਜੀ, ਰਾਤ ਅਸੀਂ ਬਣਾਈ ਤੀ ਖਿਚੜੀ, ਥੋੜ੍ਹੀ ਥੋੜ੍ਹੀ ਹਰੀ ਮਿਰਚ ਪਾ ਕੇ, ਬਹੁਤ ਸਵਾਦ ਲੱਗਦੀ ਹੈ ਇੱਦਾਂ ਖਿਚੜੀ ਹਰੀ ਮਿਰਚ ਨਾਲ। ਥੋੜ੍ਹਾ ਜਿਹਾ ਨੂਣ ਅਤੇ ਥੋੜ੍ਹੀ ਜਿਹੀ ਹਰੀ ਮਿਰਚ ਪਾ ਕੇ ਬਹੁਤ ਟੇਸਟੀ ਖਿਚੜੀ ਬਣੀ, ਚਾਵਲਾਂ ਦੀ ਅਤੇ ਮੂੰਗੀ ਮਸਰੀ ਦੀ। ਅਤੇ ਕਿਹਨੂੰ ਕਿਹਨੂੰ ਖਿਚੜੀ ਪਸੰਦ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਜੀ, ਹੁਣ ਅਸੀਂ ਕੁੱਟ ਦਿਆਂਗੇ ਹਰੇ ਪਿਆਜ਼ ਤੇ ਹਰੀਆਂ ਮਿਰਚਾਂ ਦੀ ਚਟਣੀ। ਲਓ ਜੀ, ਅਸੀਂ ਲੈਤੇ ਨੇ ਅੱਠ ਮਿਰਚਾਂ ਹਰੀਆਂ ਤੇ ਇੱਕ ਚਮਚਾ ਪਾਵਾਂਗੇ ਨਮਕ ਦਾ। ਤੇ ਪਹਿਲਾਂ ਮਿਰਚਾਂ ਕੁੱਟ ਕੇ ਕਰਾਂਗੇ ਬਰੀਕ। ਲਓ ਜੀ, ਮਿਰਚਾਂ ਤਾਂ ਹੋ ਗਈਆਂ ਬਰੀਕ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟ ਕੇ ਪਿਆਜ਼। ਲਓ ਜੀ, ਗੱਠੇ ਆਪਾਂ ਕੱਟ ਲਏ, ਹੁਣ ਕੁੱਟਾਂਗੇ ਗੱਠੇ। ਲਓ ਜੀ, ਚਟਨੀ ਆਪਣੀ ਕੁੱਟੀ ਗਈ। ਥੋੜ੍ਹੀ ਜਿਹੀ ਇਹਨੂੰ ਹੋਰ ਬਰੀਕ ਕਰਾਂਗੇ, ਜਿਹੜੇ ਵਿੱਚ ਮੋਟੇ ਗੱਠੇ ਦੀਂਹਦੇ ਨੇ। ਦੇਖੋ ਕਿੰਨੀ ਵਧੀਆ ਲੱਗਦੀ ਹੈ।
ਲਓ ਜੀ, ਚਟਨੀ ਆਪਣੀ ਕੁੱਟੀ ਗਈ। ਦੇਖੋ ਕਿੰਨਾ ਵਧੀਆ ਕਲਰ ਆਏਗਾ, ਕਿੰਨੀ ਵਧੀਆ ਬਣੀ ਚਟਨੀ। ਤੇ ਜਿਹਨੂੰ ਵੀ ਕੂੰਡੇ ਸੋਟੇ ਦੀ ਚਟਨੀ ਪਸੰਦ ਹੈ, ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਇਹਨੂੰ ਅਲੱਗ ਭਾਂਡੇ 'ਚ ਕੱਢ ਲਾਂਗੇ ਤੇ ਤੜਕ ਲਾਂਗੇ। ਲਓ ਜੀ, ਅਸੀਂ ਹੁਣ ਨਾਲ ਲੈ ਕੇ ਦੇਸੀ ਘਿਓ ਲੱਗੇ ਖਾਣ। ਤੇ ਲਓ ਜੀ, ਹੁਣ ਵਾਰੀ ਹੈਗੀ ਅੱਜ ਦੇ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਕਮੈਂਟ ਕਰੇ ਨੇ ਬਲੌਗ ਦੇ ਉੱਤੇ, ਉਹਨਾਂ ਦੇ ਨਾਮ ਅਨਾਉਂਸ ਕਰਨ ਦੀ। ਤੇ ਅੱਜ ਆਪਾਂ ਪਹਿਲਾਂ ਆਪਾਂ ਨੂੰ ਕਮੈਂਟ ਕਰਿਆ ਹੈਗਾ ਜੀ ਰੁਪਿੰਦਰ ਢਿੱਲੋਂ, ਜਿਹਨਾਂ ਦਾ ਆਪਾਂ ਤੁਸੀਂ ਨਾਮ ਦੇਖ ਸਕਦੇ ਹੋ ਸਕਰੀਨ ਤੇ ਚੈਨਲ ਤੇ। ਧੰਨਵਾਦ ਰੁਪਿੰਦਰ ਢਿੱਲੋਂ ਬਾਈ, ਬਹੁਤ ਵਧੀਆ ਤੁਸੀਂ ਕਮੈਂਟ ਕਰੇ ਨੇ। ਤੇ ਆਪਾਂ ਨੂੰ ਦੂਸਰਾ ਕਮੈਂਟ ਕਰਿਆ ਹੈਗਾ ਜੀ ਬਬਲੂ ਸਿੰਘ, ਉਹਨਾਂ ਦਾ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਸਕਰੀਨ ਵੀ ਆਪਾਂ ਨੇ ਲਾਈ ਹੈਗੀ ਸਕਰੀਨਸ਼ਾਟ। ਤੇ ਧੰਨਵਾਦ ਬਾਈ ਬਬਲੂ ਸਿੰਘ, ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਹੋ ਤਾਂ ਸਾਨੂੰ ਹੌਸਲਾ ਮਿਲਦਾ ਹੈ ਨਾ, ਵਧੀਆ ਲੱਗਦਾ ਹੈਗਾ। ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਆਪਾਂ ਹਰ ਰੋਜ਼ ਤੁਹਾਡੇ ਇੱਦਾਂ ਹੀ ਨਾਮ ਬੋਲਦੇ ਰਹਾਂਗੇ ਤੇ ਚੈਨਲਾਂ ਦੀਆਂ ਤੁਹਾਡੇ ਦੀਆਂ ਆਪਾਂ ਫੋਟੋਆਂ ਵੀ ਲਾਉਂਦੇ ਰਹਾਂਗੇ। ਤੇ ਤੁਹਾਡੇ ਇੱਕ ਦੋ ਮਿੰਟ ਦੇ ਕਮੈਂਟ ਨਾਲ ਸਾਨੂੰ ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ ਤੇ ਵਧੀਆ ਲੱਗਦਾ। ਚਲੋ ਜੇ ਕਦੇ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵਧੀਆ ਕਮੈਂਟ ਕਰਨੇ, ਜੇ ਕਦੇ ਕੋਈ ਆਪਣੀ ਗੱਲ ਕੋਈ ਨਹੀਂ ਵੀ ਵਧੀਆ ਲੱਗਦੀ, ਤੁਸੀਂ ਉਹ ਵੀ ਕਮੈਂਟ ਕਰ ਸਕਦੇ ਹੋ ਵੀ ਸਾਨੂੰ ਇਹ ਨਹੀਂ ਵਧੀਆ ਲੱਗਿਆ। ਤੇ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕੋਈ ਗੱਲਬਾਤ ਕਰਨੀ ਚਾਹੁੰਦੇ ਹੋ, ਆਪਾਂ ਉਦੋਂ ਵੀ ਤੁਹਾਡਾ ਕਮੈਂਟ ਦੇ ਵਿੱਚ ਉਹ ਵੀ ਪੂਰਾ ਤੁਹਾਡਾ ਜਵਾਬ ਦੇਵਾਂਗੇ। ਤੇ ਦੂਸਰੀ ਗੱਲ, ਉਹਦੇ ਵੀ ਤੁਹਾਡਾ ਸਕਰੀਨਸ਼ਾਟ ਲਾਵਾਂਗੇ ਤੇ ਤੁਹਾਡਾ ਨਾਮ ਅਨਾਉਂਸ ਕਰਾਂਗੇ, ਹੈ ਨਾ। ਤੇ ਬਸ ਤੁਹਾਡੇ ਇੱਕ ਮਿੰਟ ਦੇ ਟਾਈਮ ਨਾਲ ਸਾਨੂੰ ਖੁਸ਼ੀ ਬਹੁਤ ਹੁੰਦੀ ਹੈਗੀ ਜ਼ਿਆਦਾ, ਜਿਹਦਾ ਆਪਾਂ ਕਹਿ ਸਕਦੇ ਹਾਂ ਵੀ ਖੁਸ਼ੀ ਆਪਾਂ ਦੱਸ ਨਹੀਂ ਸਕਦੇ ਹੁੰਦੇ ਬੋਲ ਕੇ ਵੀ ਕਿੰਨੀ ਹੈ ਨਾ। ਤੇ ਇੱਦਾਂ ਹੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਬੇਨਤੀ ਹੈ ਹੱਥ ਬੰਨ੍ਹ ਕੇ। ਤੇ ਅਸੀਂ ਵੀ ਆਪਦਾ ਵਾਅਦਾ ਪੂਰਾ ਕਰਦੇ ਰਹਾਂਗੇ। ਕੋਈ ਗੱਲਬਾਤ ਕਰਨੀ ਹੈ, ਕੋਈ ਸਵਾਲ ਜਵਾਬ ਕਰਨਾ, ਉਹ ਵੀ ਤੁਸੀਂ ਕਮੈਂਟ ਕਰਿਆ ਕਰੋ ਤੇ ਆਪਾਂ ਦੂਸਰੇ ਦਿਨ ਬਲੌਗ ਦੇ ਵਿੱਚ ਤੁਹਾਨੂੰ ਉਹਦਾ ਵੀ ਜਵਾਬ ਜ਼ਰੂਰ ਦਿਆ ਕਰਾਂਗੇ। ਸੋ ਜਿੰਨਾ ਵੀਰਾਂ ਨੇ ਕਮੈਂਟ ਕਰੇ ਨੇ, ਬਹੁਤ ਬਹੁਤ ਧੰਨਵਾਦ ਦੋਵਾਂ ਦਾ। ਤੇ ਲਓ ਜੀ, ਹੁਣ ਵਾਰੀ ਅੱਜ ਦੇ ਸੂਟਾਂ ਦੀ। ਇਹ ਨੇ ਜੀ ਅੱਜ ਦੇ ਸੂਟ, ਬਹੁਤ ਘੈਂਟ ਸੂਟ ਨੇਗੇ। ਸਾਰੇ ਸੂਟ ਦੇ ਵਿੱਚ ਇਦਾਂ ਦੇਖੋ ਕਢਾਈ ਹੋਈ ਵੀ ਹੈ। ਦੇਖੋ ਜੀ, ਇਹ ਗਲੇ ਤੇ ਕੰਮ ਹੋਇਆ ਹੋਇਆ ਹੈਗਾ ਤੇ ਇੱਧਰ ਬਾਹਰਲੀ ਸਾਈਡ ਥੱਲੇ ਨੀਚੇ ਗਲਾ।
ਤੇ ਆਹ ਹੈਗਾ ਜੀ ਪੱਲੇ ਤੇ, ਤੇ ਨਾਲ ਨੇ ਦੁਪੱਟੇ, ਬਹੁਤ ਪਿਆਰੇ ਦੁਪੱਟੇ ਨੇ। ਦੇਖੋ ਜੀ, ਪੂਰੇ ਦੁਪੱਟੇ ਦੇ ਵਿੱਚ ਇੱਦਾਂ ਲੈਸ ਦਾ ਕੰਮ ਹੋਇਆ ਹੋਇਆ ਹੈਗਾ। ਦੇਖੋ ਜੀ, ਬਹੁਤ ਘੈਂਟ ਦੁਪੱਟੇ ਨੇ, ਸਾਈਡਾਂ ਤੇ ਲੈਸ ਲੱਗੀ ਹੈ, ਦੁਪੱਟੇ ਦੇ ਵਿੱਚ ਇੱਦਾਂ ਡਿਜ਼ਾਈਨ ਬਣੇ ਨੇ ਲੈਸ ਦੇ। ਬਹੁਤ ਹੀ ਪਿਆਰੇ ਸੂਟ ਨੇ ਜੀ। ਇਹ ਕੋਲੇ ਆਪਣੇ ਕੋਲੇ ਹੈਗੇ ਨੇ ਜੀ ਦੋ ਕਲਰ। ਇੱਕ ਕਲਰ ਆਪਣੇ ਲਵੇ ਇਹ ਹੈਗਾ ਤੇ ਦੂਸਰਾ ਕਲਰ ਹੈਗਾ ਜੀ ਇਹ ਵਾਲਾ। ਸੇਮ ਡਿਜ਼ਾਈਨ ਹੈ ਜੀ, ਸੇਮ ਕੱਪੜਾ ਹੈ, ਕਢਾਈ ਦਾ, ਚੁੰਨੀ ਦਾ ਸੇਮ ਹੈ ਸਾਰਾ ਕੁਛ, ਬਸ ਸਿਰਫ ਕਲਰ ਦਾ ਚੇਂਜ ਹੈ। ਉਹ ਅਲੱਗ ਕਲਰ ਹੈ ਤੇ ਇਹ ਅਲੱਗ ਕਲਰ ਹੈ। ਉਵੇਂ ਜਿਵੇਂ ਇਹਦੇ ਵੀ ਚੁੰਨੀ ਦੇ ਵਿੱਚ ਕੰਮ ਹੋਇਆ ਵਾ ਸਾਰੇ। ਬਹੁਤ ਘੈਂਟ ਸੂਟ ਨੇ ਜੀ, ਬਹੁਤ ਜ਼ਿਆਦਾ। ਤੇ ਜੇ ਤੁਹਾਨੂੰ ਪਸੰਦ ਆਏ, ਕਢਾਈ ਦੇਖੋ ਕਿੰਨੀ ਵਧੀਆ ਹੈਗੀ, ਕੋਈ ਇੱਦਾਂ ਉੱਧੜਨ ਵਾਲੀ ਕਢਾਈ ਨਹੀਂ ਹੈਗੀ, ਬਹੁਤ ਸੋਹਣੀ ਕਢਾਈ ਹੋਈ ਵੀ ਹੈ। ਜੇ ਤੁਹਾਨੂੰ ਪਸੰਦ ਆਏ ਸੂਟ ਤਾਂ ਜ਼ਰੂਰ ਦੱਸਿਓ। ਜੇ ਕਿਸੇ ਭੈਣ ਨੇ ਲੈਣੇ ਹੋਣਗੇ ਤਾਂ ਇੱਕ ਵਾਰੀ ਜ਼ਰੂਰ ਕਮੈਂਟ ਜਾਂ ਮੈਸੇਜ ਜ਼ਰੂਰ ਕਰਿਓ। ਤੇ ਆਪਣਾ ਨੰਬਰ ਚਾਹੀਦਾ ਹੋਇਆ ਤਾਂ ਵੀ ਦੱਸ ਦਿਓ, ਆਪਾਂ ਨੰਬਰ ਸਕਰੀਨ ਦੇ ਉੱਤੇ ਲਗਾ ਦਿੰਦੇ ਆਂਗੇ, ਕੋਈ ਚੱਕਰ ਨਹੀਂ। ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਪਾ ਦਿੰਦੇ ਆਪਾਂ, ਕਾਲ ਵੀ ਕਰ ਸਕਦੇ ਹੋ। ਤੇ ਕੱਲ੍ਹ ਨੂੰ ਹੋਰ ਵੀ ਨਵੇਂ ਸੂਟ ਤੁਹਾਨੂੰ ਦਿਖਾਵਾਂਗੇ। ਕੁਝ ਕੱਪੜੇ ਆਏ ਨੇ ਆਪਣੀ ਦੁਕਾਨ ਦੇ ਉੱਤੇ ਨਵੇਂ, ਉਹ ਤੁਹਾਨੂੰ ਹੁਣ ਹੌਲੀ ਹੌਲੀ ਦਿਖਾਉਂਦੇ ਜਾਵਾਂਗੇ। ਲਓ ਜੀ, ਹੁਣ ਮੈਂ ਗਿਆ ਤੀ ਗੱਗੀ ਕੋਲੇ ਦਸ ਮਿੰਟ ਗੇੜਾ ਦੇਣ ਦੇ ਲਈ, ਤੇ ਉੱਥੇ ਮੇਰੀ ਸਕੂਟਰੀ ਖਰਾਬ ਹੋ ਗਈ। ਮਸਾਂ ਸਟਾਰਟ ਕਰਕੇ ਘਰੇ ਪਹੁੰਚਿਆ। ਪਤਾ ਨਹੀਂ ਇਹਨੂੰ ਕੀ ਹੋਇਆ, ਕੱਲ੍ਹ ਦੀ ਖਰਾਬ ਹੋ ਜਾਂਦੀ ਹੈਗੀ, ਜਾ ਕੇ ਜਿੱਥੇ ਬੰਦ ਹੋ ਜਾਂਦੀ ਉੱਥੇ ਮੁੜ ਕੇ ਸਟਾਰਟ ਹੀ ਨਹੀਂ ਹੁੰਦੀ।
ਜੀ ਉਹ ਚੱਲਿਆ ਖੇਤ ਨੂੰ ਜਗਦੇਵ
ਹਰਾ ਲੈਣ ਲਈ ਹੁਣ ਉੱਤਰ ਕੇ ਬਾਹਰ ਲਾਊਗਾ। ਇਹ ਬਾਹਰ ਨਹੀਂ ਖੁੱਲ੍ਹਾ ਰਹਿਣ ਦਿੰਦਾ। ਤੇ ਇੱਧਰ ਖੜੀਆਂ ਨੇ ਮੱਝਾਂ ਆਪਣੀਆਂ, ਕੱਖ ਖਾਂਦੀਆਂ ਨੇ। ਇੱਧਰ ਆਪਣੀ ਖੜੀ ਹੈਗੀ ਭਾਈ, ਕੀ ਗੱਡੀ ਹੈ? ਸੈਂਟਰੋ, ਸੈਂਟਰੋ। ਤੇ ਇੱਧਰ ਖੜਾ ਆਪਣਾ ਫਾਰਮ ਟਰੈਕ ਸਾਈਕਲ ਤੇ ਪਲਾਟੀਨਾ, ਤੇ ਉਧਰ ਆਪਣੀ ਲਿਮੋਜਨ। ਇਹ ਵਿਚਾਰੀ ਖਰਾਬ ਹੋਈ ਖੜੀ ਹੈ ਸਕੂਟਰੀ ਮੇਰੀ। ਇਹ 'ਚ ਪਤਾ ਨਹੀਂ ਕੀ ਹੋ ਗਿਆ ਜੀ, ਉਹ ਬੰਦ ਹੁੰਦੇ ਮੁੜ ਕੇ ਸਟਾਰਟ ਨਹੀਂ ਹੁੰਦੀ, ਰਾਸਤੇ 'ਚ ਹੀ ਖੜਾ ਦਿੰਦੀ ਹੈ। ਤੇ ਇੱਧਰ ਖੜੀ ਹੈ ਆਪਣੀ ਭਾਈ ਸਵਿਫਟ।
ਤੇ ਹੁਣ ਬਿੰਦ ਕੁ ਬਾਹਰ ਗੇੜਾ ਦੇ ਕੇ ਆਇਆ ਤੀ ਆ, ਗੱਗੀ ਕੋਲ ਗਿਆ ਤੀ ਦੋ ਕੁ ਮਿੰਟ ਲਈ, ਤੇ ਗੱਗੀ ਮਿਲਿਆ ਨਹੀਂ, ਪਰ ਉੱਥੇ ਮੇਰੇ ਸਕੂਟਰ ਦੇ ਵਿੱਚ ਪਤਾ ਨਹੀਂ ਕੀ ਪ੍ਰੋਬਲਮ ਆ, ਉੱਥੇ ਜਾ ਕੇ ਸਕੂਟਰ ਬੰਦ ਹੋ ਗਿਆ ਤੇ ਮੁੜ ਕੇ ਸਟਾਰਟ ਨਹੀਂ ਹੋਇਆ। ਬਹੁਤ ਔਖਾ ਸਟਾਰਟ ਕਰਕੇ ਫਿਰ ਦੁਬਾਰਾ ਘਰ ਪਹੁੰਚਿਆ ਗਾ। ਪਹਿਲਾਂ ਸਲਾਹ ਤੀ ਮਿਸਤਰੀ ਕੋਲ ਜਾਣਾ, ਫਿਰ ਮੈਂ ਸੋਚਿਆ ਵੀ ਚਲੋ ਕੱਲ੍ਹ ਨੂੰ ਆਪਾਂ ਮਿਸਤਰੀ ਨੂੰ ਦਿਖਾਵਾਂਗੇ। ਤੇ ਹੁਣ ਮੈਂ ਵਾਪਸ ਆ ਗਿਆ ਸੀ ਘਰ। ਹੁਣ ਬੈਠਾਂਗੇ ਸ਼ਾਮ ਤੱਕ ਦੁਕਾਨ ਦੇ ਵਿੱਚ। ਤੇ ਲਓ ਜੀ ਦੋਸਤੋ, ਹੁਣ ਹੋ ਗਈ ਹੈ ਸ਼ਾਮ, ਤੁਸੀਂ ਦੇਖ ਸਕਦੇ ਹੋ ਬਾਹਰ ਬਿਲਕੁਲ ਸ਼ਾਮ ਜੀ ਹੋ ਚੱਲੀ। ਤੇ ਹੁਣ ਆਪਾਂ ਦੁਕਾਨ ਨੂੰ ਇੱਥੋਂ ਵਧਾਵਾਂਗੇ ਤੇ ਸਵੇਰੇ ਫੇਰ ਓਪਨ ਕਰਾਂਗੇ। ਹੁਣ ਚਿਰ ਆਪਾਂ ਹੁਣ ਕਰਦੇ ਹਾਂ ਬਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਅੱਜ ਵੀ ਆਪਾਂ ਨੇ ਜਿਹੜੇ ਭੈਣਾਂ ਨੇ, ਵੀਰਾਂ ਨੇ ਕੱਲ੍ਹ ਕਮੈਂਟ ਕਰੇ ਤੇ ਉਹਨਾਂ ਦੇ ਨਾਮ ਵੀ ਬੋਲੇ ਨੇ ਤੇ ਉਹਨਾਂ ਦੇ ਚੈਨਲਾਂ ਦੀ ਫੋਟੋ ਵੀ ਆਪਾਂ ਨੇ ਲਗਾਈ ਹੈ ਬਲੌਗ ਦੇ ਵਿੱਚ। ਤੇ ਹੁਣ ਵੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਕੱਲ੍ਹ ਨੂੰ ਫਿਰ ਜਿਹੜੇ ਵੀ ਵੀਰ ਭੈਣ ਅੱਜ ਬਲੌਗ ਦੇ ਵਿੱਚ ਕਮੈਂਟ ਕਰਨਗੇ ਬਲੌਗ 'ਤੇ, ਚਾਹੇ ਕੋਈ ਆਪਣੀ ਕੋਈ ਗਲਤੀ ਹੈ ਜਾਂ ਕੋਈ ਭੁੱਲ ਹੈ, ਉਹ ਵੀ ਤੁਸੀਂ ਦੱਸ ਸਕਦੇ ਹੋਗੇ ਨਾ। ਤੇ ਕਿੱਦਾਂ ਦਾ ਵੀ ਕਮੈਂਟ ਕਰੋ ਤੇ ਕਰੋ ਜ਼ਰੂਰ, ਪਰ ਆਪਾਂ ਫਿਰ ਉਹਨੂੰ ਵੀ ਕੱਲ੍ਹ ਨੂੰ ਫਿਰ ਉਹਨਾਂ ਦਾ ਵੀ ਨਾਮ ਨਾ ਬੋਲਾਂਗੇ ਤੇ ਨਾ ਇਹ ਚੈਨਲ ਦੀ ਫੋਟੋ ਲਗਾਵਾਂਗੇ। ਇਹਦੇ ਨਾਲ ਤੁਹਾਨੂੰ ਵੀ ਵਧੀਆ ਲੱਗਦਾ ਤੇ ਮੈਨੂੰ ਵੀ ਵਧੀਆ ਲੱਗਦਾ, ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਕੋਈ ਵੀ ਗਲਤੀ, ਦੇਖੋ ਗਲਤੀਆਂ ਹੁੰਦੀਆਂ ਨੇ ਹਰੇਕ ਬੰਦੇ ਦੇ ਵਿੱਚ, ਮੇਰੇ 'ਚ ਵੀ ਨੇ। ਜੇ ਕੋਈ ਗਲਤੀ ਲੱਗਦੀ ਸਾਨੂੰ ਤਾਂ ਜ਼ਰੂਰ ਸਾਨੂੰ ਦੱਸੋ, ਕਮੈਂਟ ਕਰੋ। ਤੇ ਆਪਾਂ ਫਿਰ ਮਿਲਾਂਗੇ ਜੀ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਗਲਤੀ ਨੂੰ ਉਹਨੂੰ ਆਪਾਂ ਸੁਧਾਰਾਂਗੇ, ਜਿਹੜੀ ਵੀ ਗਲਤੀ ਹੋਈ ਉਹਨੂੰ ਜ਼ਰੂਰ ਸਹੀ ਕਰਾਂਗੇ ਜਿਵੇਂ ਤੁਸੀਂ ਕਹੋਗੇ। ਤੇ ਮਿਲਾਂਗੇ ਆਪਾਂ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।